ਪੰਚਾਇਤ ਚੋਂ ਛੇ ਪੰਚਾਇਤਾਂ ਨਿਕਲੀਆਂ ਸੀ। ਛੇਆਂ ਪੰਚਾਇਤਾਂ ਦੀ ਦੋ ਹਜ਼ਾਰ ਅਠਾਰਾਂ ਤੋਂ ਇਲੈਕਸ਼ਨ ਨਹੀਂ ਹੋਈ। ਦੋ ਹਜ਼ਾਰ ਅਠਾਰਾਂ ਤੋਂ ਤੇਈ ਵਾਲੀ ਜਿਹੜੀ ਟਰਮ ਸੀ, ਉਸ 'ਚ ਇਲੈਕਸ਼ਨ ਨਹੀਂ ਹੋਈ। ਹੁਣ ਅਸੀਂ ਇਲੈਕਸ਼ਨ ਕਮਿਸ਼ਨ, ਮਾਨਯੋਗ Election Commission, State Election Commission ਨੂੰ ਲਿਖਿਆ ਸੀ। ਉਧਰੋਂ ਫਿਰ ਉਹ ਡਾਟਾਬੇਸ ਆ ਕੇ ਵੋਟਰ ਸੂਚੀਆਂ ਤਿਆਰ ਹੋਈਆਂ ਤੇ ਉਹ ਪ੍ਰੋਗਰਾਮ ਆ ਗਿਆ। ਹੁਣ ਨੋਮੀਨੇਸ਼ਨ ਸਟਾਰਟ ਆ, ਅਠਾਰਾਂ ਤਰੀਕ ਨੂੰ ਇਹਦੀ ਇਲੈਕਸ਼ਨ ਹੋ ਰਹੀ। ਛੇ ਗ੍ਰਾਮ ਪੰਚਾਇਤਾਂ ਸਾਡੀਆਂ ਜਿਹੜੀ। ਤੇ ਮ, ਸਭ ਤੋਂ ਵੱਡੀ ਪੰਚਾਇਤ ਸੀ, ਉਹ ਸ਼ਾਮਲਾਤ ਲੈਂਡ ਦੀ ਮਤਲਬ ਤਕਰੀਬਨ ਸਾਰੇ ਪੰਜਾਬ ਨਾਲੋਂ ਵੱਧ ਹੈ ਜੀ। ਜਿੰਨੀਆਂ ਪੰਚਾਇਤ ਆ, ਉਹਨਾਂ ਨਾਲੋਂ ਵੱਧ ਹੈ ਜੀ। ਕਲਾਨੌਰ ਪੰਚਾਇਤ ਚੋਂ ਛੇ ਪੰਚਾਇਤਾਂ ਨਿਕਲੀਆਂ ਸੀ। ਛੇਆਂ ਪੰਚਾਇਤਾਂ ਦੀ ਦੋ ਹਜ਼ਾਰ ਅਠਾਰਾਂ ਤੋਂ ਇਲੈਕਸ਼ਨ ਨਹੀਂ ਹੋਈ। ਦੋ ਹਜ਼ਾਰ ਅਠਾਰਾਂ ਤੋਂ ਤੇਈ ਵਾਲੀ ਜਿਹੜੀ ਟਰਮ ਸੀ, ਉਸ 'ਚ ਇਲੈਕਸ਼ਨ ਨਹੀਂ ਹੋਈ। ਹੁਣ ਅਸੀਂ ਇਲੈਕਸ਼ਨ ਕਮਿਸ਼ਨ, ਮਾਨਯੋਗ Election Commission, State Election Commission ਨੂੰ ਲਿਖਿਆ ਸੀ। ਉਧਰੋਂ ਫਿਰ ਉਹ ਡਾਟਾਬੇਸ ਆ ਕੇ ਵੋਟਰ ਸੂਚੀਆਂ ਤਿਆਰ ਹੋਈਆਂ ਤੇ ਉਹ ਪ੍ਰੋਗਰਾਮ ਆ ਗਿਆ। ਹੁਣ ਨੋਮੀਨੇਸ਼ਨ ਸਟਾਰਟ ਆ, ਅਠਾਰਾਂ ਤਰੀਕ ਨੂੰ ਇਹਦੀ ਇਲੈਕਸ਼ਨ ਹੋ ਰਹੀ। ਛੇ ਗ੍ਰਾਮ ਪੰਚਾਇਤਾਂ ਸਾਡੀਆਂ ਜਿਹੜੀ ਕਲਾਨੌਰ। ਪੰਜ ਤੋਂ ਲੈ ਕੇ ਅੱਠ ਤੱਕ ਹੈ ਜੀ। ਪੰਜ, ਛੇ, ਸੱਤ, ਅੱਠ, ਅੱਠ ਅੱਠ ਤੱਕ ਨੋਮੀਨੇਸ਼ਨ ਆ, ਨੌ ਨੂੰ ਸਕਰੂਟਨੀ ਆ ਸਾਡੀ। ਛੇ ਪੰਚਾਇਤਾਂ ਜੀ। ਸਿਰਫ ਬਲਾਕ ਕਲਾਨੌਰ 'ਚ, ਨਾਮ ਵੀ ਬਲਾਕ ਦਾ ਕਲਾਨੌਰ ਆ ਤੇ ਪੰਚਾਇਤਾਂ ਵੀ ਛੇ ਆ। ਇੱਕ ਪੰਚਾਇਤ ਸੀ ਮੇਨ ਕਲਾਨੌਰ ਦੀ, ਕਲਾਨੌਰ ਚੋਂ ਛੇ ਪੰਚਾਇਤਾਂ ਨਿਕਲੀਆਂ। ਸਿਰਫ ਇਹ ਛੇ ਪੰਚਾਇਤਾਂ ਦੀ ਹੀ ਇਲੈਕਸ਼ਨ ਹੋ ਰਹੀ ਹੈ ਪੂਰੇ ਗੁਰਦਾਸਪੁਰ ਜੀ, ਸਿਰਫ ਛੇ। ਹਾਂਜੀ, ਪਹਿਲਾਂ ਇੱਕ ਪੰਚਾਇਤ ਸੀ, ਉਹ ਚੋਂ ਛੇ ਨਿਕਲੀਆਂ। ਇਹ ਛੇ ਪੰਚਾਇਤਾਂ ਦੀ ਇਲੈਕਸ਼ਨ ਦੋ ਹਜ਼ਾਰ ਅਠਾਰਾਂ ਤੋਂ ਨਹੀਂ ਸੀ ਹੋਈ। ਉਹ ਫਿਰ ਮਾਨਯੋਗ ਕਮਿਸ਼ਨ ਵੱਲੋਂ ਉਹਦਾ ਆਰਡਰ ਆਏ, ਫਿਰ ਸਾਰਾ ਪ੍ਰੋਗਰਾਮ ਆਇਆ, ਉਹਦੇ ਅਕੋਰਡਿੰਗਲੀ ਅਠਾਰਾਂ ਨੂੰ ਇਲੈਕਸ਼ਨ ਹੋ ਰਹੀ ਹੈ। ਹਾਂ, ਕਿਸੇ ਟਾਈਮ ਤੇ ਮ, ਸਭ ਤੋਂ ਵੱਡੀ ਪੰਚਾਇਤ ਸੀ, ਉਹ ਸ਼ਾਮਲਾਤ ਲੈਂਡ ਦੀ ਮਤਲਬ ਤਕਰੀਬਨ ਸਾਰੇ ਪੰਜਾਬ ਨਾਲੋਂ ਵੱਧ ਹੈ ਜੀ। ਜਿੰਨੀਆਂ ਪੰਚਾਇਤ ਆ, ਉਹਨਾਂ ਨਾਲੋਂ ਵੱਧ ਹੈ ਜੀ।